ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਸਤਨਾਮ ਸਿੰਘ, SS job point Firozpur. ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਇੰਡੀਅਨ ਰੇਲਵੇ ਪੁਲਿਸ ਦੇ ਵਿੱਚ ਕਾਂਸਟੇਬਲ ਅਤੇ ਸਬ ਇੰਸਪੈਕਟਰ ਦੀਆਂ ਪੋਸਟਾਂ ਤੇ ਵੈਕੈਂਸੀਜ਼ ਨਿਕਲੀ ਆ ਜੀ। Age limit, fees criteria and qualification ਸਾਰਾ ਕੁਝ ਅਸੀਂ ਪਿੱਛੇ ਨੋਟੀਫਿਕੇਸ਼ਨ ਤੇ ਦਿੱਤਾ ਹੋਇਆ ਜੀ। ਤੁਸੀਂ ਨੋਟੀਫਿਕੇਸ਼ਨ ਰੀਡ ਕਰ ਸਕਦੇ ਹੋ। ਫਾਰਮ ਖੁਦ ਅਪਲਾਈ ਕਰਨਾ ਤੇ ਖੁਦ ਅਪਲਾਈ ਕਰ ਸਕਦੇ ਹੋ ਜੀ। ਅਗਰ ਸਾਡੇ ਤੋਂ ਕਰਵਾਉਣਾ ਤੇ WhatsApp ਤੇ ਆਪਣੇ ਡਾਕੂਮੈਂਟ ਭੇਜ ਦਿਓ ਜੀ। ਅਸੀਂ ਤੁਹਾਡੇ ਫਾਰਮ ਅਪਲਾਈ ਕਰਕੇ ਤੁਹਾਨੂੰ WhatsApp ਤੇ PDF file ਭੇਜ ਦਾਂਗੇ ਜੀ। ਕਾਂਸਟੇਬਲ ਲਈ ਜਿਹੜੀ ਕੁਆਲੀਫਿਕੇਸ਼ਨ ਹੈ ਜੀ, ਉਹ ਹੈਗੀ ਆ ਜੀ 10th ਪਾਸ। ਸਬ ਇੰਸਪੈਕਟਰ ਲਈ ਹੈਗੀ ਆ ਜੀ ਗ੍ਰੈਜੂਏਸ਼ਨ ਕਲੀਅਰ ਹੋਣੀ ਚਾਹੀਦੀ ਆ। ਸਾਬਕਾ ਫੌਜੀ ਐਂਡ ਕੁੜੀਆਂ ਮੁੰਡੇ ਸਭ ਲਈ ਇਹ ਵੈਕੈਂਸੀ ਹੈ ਜੀ, ਸਾਰੇ ਅਪਲਾਈ ਕਰ ਸਕਦੇ ਆ ਜੀ। ਸਹੀ ਅਤੇ ਦਰੁਸਤ ਜਾਣਕਾਰੀ ਲਈ ਜੁੜੇ ਰਹੋ SS job point Firozpur. ਧੰਨਵਾਦ ਜੀ।